ਹਾਂਜੀ, ਤੁਸੀਂ ਇਹ ਰੋਸ ਕੱਢਿਆ ਜਾਂ ਬੰਗਲਾਦੇਸ਼ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਸਾਰੇ ਜਾਣਦੇ ਹੀ ਹਾਂ, ਪਿਛਲੇ ਕਾਫੀ ਸਮੇਂ ਤੋਂ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਅਤਿਆਚਾਰ ਕੀਤੇ ਜਾ ਰਹੇ ਆ। ਹਿੰਦੂਆਂ ਦੀਆਂ ਜਾਇਦਾਦਾਂ, ਦੁਕਾਨਦਾਰੀਆਂ, ਹਿੰਦੂਆਂ ਦੇ ਕਾਰੋਬਾਰ, ਹਿੰਦੂ ਨੂੰ ਦੇਖਣਾ ਵੀ ਪਸੰਦ ਨਹੀਂ ਕੀਤਾ ਜਾ ਰਿਹਾ। ਜਿੱਥੇ ਵੀ ਹਿੰਦੂ ਵੀਰ ਨਜ਼ਰ ਆਉਂਦੇ ਆ, ਉਹਨਾਂ ਦੇ ਉੱਪਰ ਤਸ਼ੱਦਦ ਕੀਤੇ ਜਾਂਦੇ ਆ, ਅਤਿਆਚਾਰ ਕੀਤੇ ਜਾਂਦੇ ਆ। ਸਾਡੀਆਂ ਮਾਤਾਵਾਂ, ਭੈਣਾਂ, ਧੀਆਂ ਦੀ ਇੱਜ਼ਤ ਮਹਿਫੂਜ਼ ਨਹੀਂ। ਇਸ ਲਈ ਅਸੀਂ ਸਾਰੇ ਕਪੂਰਥਲਾ ਦੇ ਸਮਾਜ ਵੱਲੋਂ ਅੱਜ ਦਾ ਇਹ ਰੋਸ ਮਾਰਚ ਪ- ਹਿੰਦੁਸਤਾਨ ਦੀ ਸਰਕਾਰ ਨੂੰ ਵੀ ਪ੍ਰਾਰਥਨਾ ਕਰਦੇ ਹਾਂ ਕਿ ਬੰਗਲਾਦੇਸ਼ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਕੇ ਬੰਗਲਾਦੇਸ਼ ਨੂੰ ਅਕਲ ਦਿੱਤੀ ਜਾਵੇ। ਅੱਜ ਸਮੂਹ ਧਾਰਮਿਕ ਸੰਸਥਾਵਾਂ, ਸਮੂਹ ਸਿਆਸੀ ਪਾਰਟੀਆਂ ਦੇ ਲੋਕ, ਸਮੂਹ ਸਮਾਜਿਕ ਜਥੇਬੰਦੀਆਂ ਬੰਗਲਾਦੇਸ਼ ਦੇ ਹਿੰਦੂਆਂ ਦੇ ਨਾਲ ਖੜੀਆਂ ਆ। ਬਹੁਤ ਬਹੁਤ ਧੰਨਵਾਦ।
ਆਪਾਂ ਸਰ ਆਪਾਂ ਬੰਗਲਾਦੇਸ਼ ਜਿਵੇਂ ਕਿ ਆ ਬੰਗਲਾਦੇਸ਼ ਵਾਸਤੇ ਤੁਸੀਂ ਇਹ ਰੋਸ ਪ੍ਰਦਰਸ਼ਨ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ। ਇਹ ਰੋਸ ਪ੍ਰਦਰਸ਼ਨ ਬ- ਬੰਗਲਾਦੇਸ਼ ਖਿਲਾਫ ਆ, ਜਿਹਨੂੰ ਅਸੀਂ ਬਣਾਇਆ, ਭਾਰਤ ਨੇ ਬਣਾਇਆ, ਔਰ ਅੱਜ ਉਹ ਸਾਡੇ ਹਿੰਦੂਆਂ ਦੀਆਂ ਪ੍ਰਾਪਰਟੀਆਂ, ਸਾਡੇ ਧੀਆਂ ਭੈਣਾਂ ਇੱਜ਼ਤਾਂ ਉਹ ਲੁੱਟ ਰਿਹਾ ਵਾ। ਸਾਡੀ ਪੰਜਾਬ ਨਹੀਂ, ਪੰਜਾਬ ਸਰਕਾਰ ਅੱਗੇ ਵੀ, ਭਾਰਤ ਸਰਕਾਰ ਅੱਗੇ ਮੰਗ ਵਾ ਵੀ ਜਲਦੀ ਤੋਂ ਜਲਦੀ ਮਿਲਟਰੀ ਕਾਰਵਾਈ ਕਰਕੇ ਇਹਨੂੰ ਨੇਸਤਾ ਨਾਬੂਦ ਕੀਤਾ ਜਾਵੇ, ਇਹਨੂੰ ਖਤਮ ਕੀਤਾ ਜਾਵੇ।
ਔਰ
ਆਪਾਂ ਬੰਗਲਾਦੇਸ਼ ਦੀ ਗੱਲ ਤਾਂ ਕਰਦੇ ਆ, ਆਪਣੇ ਭਾਰਤ ਦੇ ਵਿੱਚ ਤੇ ਆਪਣੇ ਪੰਜਾਬ 'ਚ ਰੋਹਿੰਗਿਆ ਰੋਹਿੰਗਿਆ ਮੁਸਲਮਾਨ ਵੱਧ ਤੋਂ ਵੱਧ ਵੱਧ ਰਹੇ ਆ, ਇਹਨਾਂ ਬਾਰੇ ਕੀ ਕਹਿੰਦੇ?
ਭਾਰਤ ਦੇ ਵਿੱਚ ਪੰਜਾਬ ਵੀ ਆਓ। ਅਸੀਂ ਕਹਿੰਦੇ ਆ ਵੀ ਸਰਕਾਰਾਂ ਦੀ ਜਾਂਚ ਕਰਾਵੇ, ਇਹਨਾਂ ਦੀ ਇਨਕੁਆਇਰੀ ਕਰਾਵੇ, ਕਿੱਥੋਂ ਆਏ ਆ ਇਹ, ਕਿੱਥੋਂ ਕੱਢੇ ਗਏ ਆ ਔਰ ਕਿੱਥੇ ਰਹਿ ਰਹੇ ਆ, ਇਨਕੁਆਇਰੀ ਹੋਵੇ ਇਹਨਾਂ ਦੀ।
ਜਿੱਦਾਂ ਕਿ ਜਿੱਦਾਂ ਆਪਾਂ ਬਾਜ਼ਾਰ 'ਚ ਖਲੋਤੇ ਆ, ਜਿੱਦਾਂ ਆਪਾਂ ਬਾਜ਼ਾਰ ਬਾਜ਼ਾਰ 'ਚ ਖਲੋਤੇ ਆ, ਇੱਥੇ ਕਿਰਾਇਆ ਲੱਖ ਰੁਪਈਆ ਵਾ, ਤਾਂ ਮੁਸਲਮਾਨ ਕਮੇਟੀ ਦੋ ਲੱਖ ਰੁਪਈਆ ਕਿਰਾਇਆ ਦੇ ਰਹੀ ਆ।
ਸਾਡੇ ਸ਼ਹਿਰ ਦੇ ਵਿੱਚ ਹੈਗੇ ਆ ਜੀ, ਜੀ ਕਿਉਂ ਦੇ ਰਹੇ ਆ ਉਹ? ਕਿਉਂ? ਹਲੋ, ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ, ਇਹ ਪੈਸਾ ਕਿੱਥੋਂ ਆ ਰਿਹਾ ਵਾ, ਇਹ ਦੁਕਾਨਦਾਰੀ ਕਿੱਦਾਂ ਕਰ ਰਹੇ ਆ, ਉਹ ਇਨਕੁਆਇਰੀ ਕਰਾਈ ਜਾਵੇ, ਸਾਡੀ ਇਹ ਮੰਗ ਵਾ।
ਤੁਹਾਡੇ ਪਹਿਲਾ ਸਵਾਲ ਜੋ ਅੱਜ ਰੋਸ ਪ੍ਰਦਰਸ਼ਨ ਕੱਢਿਆ ਗਿਆ ਬੰਗਲਾਦੇਸ਼ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ। ਅੱਜ ਦਾ ਇਹ ਰੋਸ ਪ੍ਰਦਰਸ਼ਨ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦਾ ਕਤਲੇਆਮ ਹੋਇਆ, ਉਹਦੇ ਖਿਲਾਫ ਕੱਢਿਆ ਗਿਆ। ਇਹ ਇੱਕ ਰੋਸ ਪ੍ਰਦਰਸ਼ਨ ਹਿੰਦੂਆਂ ਨੂੰ ਮੈਸੇਜ ਵੀ ਆ ਕਿ ਅਗਰ ਬਟੋਗੇ ਤਾਂ ਕਟੋਗੇ। ਇੱਕ ਸਲੋਗਨ ਆਇਆ ਕਿ ਜਾਤ ਪਾਤ ਕੀ ਕਰੋ ਵਿਦਾਈ, ਹਮ ਸਭ ਹਿੰਦੂ ਭਾਈ ਭਾਈ। ਜਿੰਨਾ ਚਿਰ ਆਪਾਂ ਜਾਤਾਂ ਪਾਤਾਂ 'ਚ ਵੰਡ ਕੇ ਮੈਂ ਫਲਾਨਾ ਜੀ, ਮੈਂ ਠਿਕਾਣਾ ਜੀ, ਮੈਂ ਸੋ ਐਂਡ ਸੋ ਆ, ਇੱਕ ਹਿੰਦੂ ਸਿਰਫ ਇੱਕੋ ਹੀ ਨਾਰਾ ਆਪਣਾ, ਹਿੰਦੂ ਹੈ ਹਮ ਹਿੰਦੂ ਹੈ ਹਮ ਹਿੰਦੂ ਹੈ। ਅਸੀਂ ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਹਿੰਦੂ ਤੇ ਕਿਤੇ ਵੀ ਅਤਿਆਚਾਰ ਹੁੰਦਾ ਬਰਦਾਸ਼ਤ ਤੋਂ ਬਾਹਰ ਆ। ਜਲਦੀ ਤੋਂ ਜਲਦੀ ਜੋ ਵੀ ਐਕਸ਼ਨ ਬਣਦਾ, ਚਾਹੇ ਉਹ ਆਰਮੀ ਬਣਦਾ, ਚਾਹੇ ਡਿਪਲੋਮੈਟਿਕ ਬਣਦਾ, ਉਹਨੂੰ ਲਿਆ ਜਾਵੇ। ਧੰਨਵਾਦ, ਜੈ ਸ਼੍ਰੀ ਰਾਮ।
ਮੇਰਾ ਦੂਜਾ ਸਵਾਲ ਤੁਹਾਡੇ ਨਾਲ, ਆਪਾਂ ਬੰਗਲਾਦੇਸ਼ ਦੀ ਗੱਲ ਤਾਂ ਕਰਦੇ ਆ, ਜਿਹੜੇ ਆਪਣੇ ਪੰਜਾਬ 'ਚ ਤੇ ਆਪਣੇ ਸ਼ਹਿਰ 'ਚ ਜਿਹੜੇ ਆ ਕੇ ਬਾਹਰੋਂ ਬੰਦੇ ਬੈਠੇ ਆ ਰੋਹਿੰਗੇ ਮੁਸਲਮਾਨ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਕਿ ਨਹੀਂ?
ਦੇਖੋ ਜੀ, ਸਮੇਂ ਸਮੇਂ ਤੇ ਡੀ ਸਾਹਿਬ ਸਾਡੇ ਵੱਲੋਂ ਵੀ ਮੰਗ ਪੱਤਰ ਦਿੱਤੇ ਗਏ ਆ, ਪਰ ਗੱਲ ਕੀ ਹੁੰਦੀ ਆ, ਹੁਣ ਮੰਨ ਲਓ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਹੁਣ ਕਪੂਰਥਲੇ ਦੀ ਆਪਾਂ ਗੱਲ ਕਰਦੇ, ਜਿਹੜੇ ਬਾਹਰੋਂ ਬੰਦੇ ਆ ਕੇ ਬੈਠੇ ਆ, ਵਿੱਚ ਕਈ ਇਹੋ ਜਿਹੀਆਂ ਕਾਲੀਆਂ ਭੇਡਾਂ ਵਾ ਜਿਨ੍ਹਾਂ ਨੇ ਉਹਨਾਂ ਦੇ ਨਕਲੀ ਆਧਾਰ ਕਾਰਡ ਬਣਾ ਕੇ ਵੋਟਰ ਕਾਰਡ ਬਣਾ ਦਿੱਤੇ ਗਏ ਆ, ਪਰ ਉਹਨਾਂ ਨੂੰ ਵੈਰੀਫਾਈ ਕੌਣ ਕਰੇਗਾ?
ਮੈਂ ਤੁਹਾਡਾ ਮਤਲਬ ਕਿਤੇ ਨਾ ਕਿਤੇ ਆਪਣੇ ਸਮਾਜ ਦੇ ਆਪਣੇ ਲੀਡਰ ਇਹਨਾਂ ਦੀ ਮਿਲੀ ਭੁਗਤ ਆ।
ਬਿਲਕੁਲ ਵੀ ਬਿਲਕੁਲ, ਬਹੁਤ ਸਾਰੇ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਦੁਕਾਨਾਂ ਦਿੱਤੀਆਂ ਵਾ। ਜੇ ਮੰਨ ਲਓ ਬਾਹਰਲੇ ਬੰਦੇ ਆਏ ਆ, ਜੇ ਉਹਨਾਂ ਨੂੰ ਕੋਈ ਦੁਕਾਨਾਂ ਦਊਗਾ, ਵਿੱਚ ਵਿਚੋਲਾ ਪਊਗਾ, ਤਾਂ ਹੀ ਉਹ ਉੱਥੇ ਸਟੇਬਲ ਹੋਣਗੇ। ਜੇ ਮੰਨ ਲਓ ਕੋਈ ਉਹਨਾਂ ਨੂੰ ਦੁਕਾਨਾਂ ਨਹੀਂ ਦਊਗਾ ਜਾਂ ਉਹਨਾਂ ਕੋਲ ਕੋਈ ਵਿਚੋਲਾ ਨਹੀਂ ਹੋਊਗਾ, ਤੇ ਉਹ ਕਿੱਦਾਂ ਇੱਥੇ ਰਹਿ ਜਾਣਗੇ, ਕਿੱਦਾਂ ਆਧਾਰ ਕਾਰਡ ਬਣ ਜਾਣਗੇ, ਕਿੱਦਾਂ ਜਾਅਲੀ ਵੋਟਰ ਕਾਰਡ ਬਣ ਜਾਣਗੇ?
ਜਿੱਦਾਂ ਬਾਜ਼ਾਰ ਦੀ ਗੱਲ ਕੀਤੀ ਜਾਵੇ, ਪਹਿਲੋਂ ਤਾਂ ਟਾਵੇਂ ਟਾਵੇਂ ਕਿਤੇ ਦੁਕਾਨ ਹੁੰਦੀ ਸੀ, ਹੁਣ ਤਾਂ ਪੂਰੇ ਬਾਜ਼ਾਰ ਹੀ ਮਤਲਬ ਵੀ ਰੋਹਿੰਗਿਆ ਨਾਲ ਜਾਂ ਜਿੱਦਾਂ ਆਪਾਂ ਕਹਿ ਦਈਏ ਭਰੇ ਹੋਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅਸੀਂ ਕਹਿੰਦੇ ਕਿਸੇ ਰੁਜ਼ਗਾਰ ਤੇ ਲੱਤ ਨਹੀਂ ਵੱਜਣੀ ਚਾਹੀਦੀ, ਪਰ ਨਾਲ ਉਹਦੇ ਇਹ ਵੀ ਗੱਲ ਜਿਹੜੀ ਪੁਸ਼ਟੀ ਹੋਣੀ ਚਾਹੀਦੀ ਆ, ਜੇ ਮੰਨ ਲਓ ਇੱਕ ਇੱਕ ਲੱਖ ਰੁਪਈਆ ਦੁਕਾਨ ਦਾ ਰੇਟ ਹੋਇਆ ਵਾ ਕਿਰਾਇਆ, ਤੇ ਜੇ ਮੰਨ ਲਓ ਕੋਈ ਵੀ ਬੰਦਾ ਵਾ ਜੋ ਇੱਕ ਲੱਖ ਰੁਪਈਆ ਕਿਰਾਇਆ ਭਰਿਆ, ਕੀ ਗੱਲ ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਇਹਨੂੰ ਵੈਰੀਫਾਈ ਕਰਨ ਕਿ ਅੱਜ ਦੇ ਸਮੇਂ 'ਚ ਜੋ ਆਰਥਿਕ ਮੰਦੀ ਚੱਲਦੀ ਪਈ ਆ, ਲੱਖ ਰੁਪਈਆ ਦੁਕਾਨ ਦਾ ਕਿਰਾਇਆ ਕਿੱਦਾਂ ਕੱਢਿਆ ਜਾ ਰਿਹਾ, ਉਹਨੂੰ ਕਿਉਂ ਨਹੀਂ ਪਤਾ ਚੱਲਦਾ?
ਕਿਤੇ ਨਾ ਕਿਤੇ ਬਾਹਰ ਦੀਆਂ ਤਾਕਤਾਂ ਦਾ ਇਹ ਹੱਥ ਹੋ ਸਕਦਾ ਇਹ 'ਚ।
ਬਾਹਰ ਨਹੀਂ ਤੇ ਹੈਗੀ ਹੀ, ਪਰ ਆਪਣਿਆਂ ਨੂੰ ਜਿਹੜੀ ਨਕੇਲ ਪਾਉਣੀ ਪਊਗੀ। ਜਦੋਂ ਤੱਕ ਆਪਣੇ ਨਹੀਂ ਨਾ ਬਾਜ਼ ਆਉਂਦੇ, ਬਾਹਰਲਿਆਂ ਨੂੰ ਤਾਂ ਉਦੋਂ ਤੱਕ ਸ਼ੈਲਟਰ ਮਿਲਣੀ ਮਿਲਣੀ ਆ। ਪਹਿਲਾਂ ਤਾਂ ਜਿਹੜੇ ਆਪਣੇ ਆ ਨਾ ਉਹਨਾਂ ਨੂੰ ਸ਼ੈਲਟਰ ਦਿੰਦੇ, ਉਹਨਾਂ ਦੇ ਨਕੇਲ ਪਾਉਣੀ ਜ਼ਰੂਰੀ ਆ, ਬਾਅਦ ਚ ਬਾਕੀਆਂ ਕਾਰਵਾਈ ਹੋਊਗੀ।
ਭਾਜੀ ਆਓ, ਕੌਣ ਬੋਲੂਗਾ?